ਬੜੀ ਬੇਨਤੀ ਜੀ, ਜਿਹੜਾ ਅਸੀਂ ਇਹਦੇ ਮੈਂਸ਼ਨ ਕੀਤਾ ਨਾ ਜੀ ਅਸੀਂ, ਇਹ ਮਲੋਟ ਤੋਂ ਸ਼੍ਰੀ ਮੁਕਤਸਰ ਸਾਹਿਬ, ਤੁਸੀਂ ਵੇਖਿਆ ਹੋਊ ਆਮ ਤੌਰ ਤੇ ਜਿੰਨੇ ਮੀਲ ਪੱਥਰ ਲੱਗੇ ਨਾ ਜੀ, ਉਹ ਮੀਲ ਪੱਥਰਾਂ 'ਚ ਸਪੈਸ਼ਲ ਲਿਖਿਆ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਮਾਰਗ, ਕਿਉਂਕਿ ਸਾਡੇ ਇੱਥੇ ਜਿਹੜੇ ਦਸ਼ਮ ਪਿਤਾ ਸਾਡੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼੍ਰੀ ਮੁਕਤਸਰ ਸਾਹਿਬ ਗਏ ਸੀਗੇ, ਇਹ ਉਹਨਾਂ ਦੀ ਧਰਤੀ ਆ ਵਾਲੀ ਜੀ। ਤੇ ਸਪੈਸ਼ਲੀ ਮੱਸਿਆ, ਪੁੰਨਿਆ, ਸੰਗਰਾਂਦ ਦੇ ਉੱਤੇ ਲੱਖਾਂ ਬੰਦੇ ਇੱਥੋਂ ਤੇ ਲੰਘ ਕੇ ਜਾਂਦੇ ਆ। ਇਹ ਸਰਕਾਰ ਜਿਹੜਾ ਕੰਮ ਕਰੀ ਜਾਂਦੀ ਆ, ਵਾਲਾ ਕੰਮ ਕਰੀ ਜਾਂਦੀ ਹੈ, ਇਹ ਤਾਂ ਇੱਕ ਤਰ੍ਹਾਂ ਦਾ ਹੋ ਗਿਆ ਗੁੰਡਾ ਟੈਕਸ ਹੋ ਗਿਆ ਵਾਲਾ। ਕਿਰਪਾ ਕਰਕੇ ਮੇਰੀ ਸਰਕਾਰ ਨੂੰ ਬੇਨਤੀ ਹੈ ਵੀ ਲੋਕਾਂ ਦੀਆਂ ਭਾਵਨਾਵਾਂ ਨਾਲ ਨਾ ਖੇਲੋ, ਕਿਉਂਕਿ ਇਹ ਭਾਵਨਾਵਾਂ ਲੋਕਾਂ ਦੀਆਂ, ਜੇ ਲੋਕ ਮੰਦਰ ਗੁਰਦੁਆਰੇ ਜਾਂਦੇ ਆ ਤੇ ਐਡਾ ਵੱਡਾ ਗੁਰਦੁਆਰਾ ਸਾਹਿਬ ਗੁਰੂ ਧਾਮ ਸਾਡਾ ਜਿਹੜਾ ਹੈਗਾ ਨਾ ਜੀ, ਉੱਥੇ ਟੂਟੀ ਗੰਢੀ ਸਾਹਿਬ ਮੁ- ਮੁਕਤਸਰ ਸਾਹਿਬ ਦੇ ਵਿਖੇ, ਜਿੱਥੇ ਸਾਡੇ ਦਸ਼ਮ ਪਿਤਾ ਸਾਡੇ ਆਏ, ਸਾਨੂੰ ਤਾਂ ਉਹਨਾਂ ਨੂੰ ਸਗੋਂ ਫੈਸਿਲਿਟੀਆਂ ਦੇਣੀਆਂ ਚਾਹੀਦੀਆਂ। ਇਹ ਫੈਸਿਲਿਟੀਆਂ ਦੇਣ ਦੀ ਬਜਾਏ ਸਾਨੂੰ ਇਹ ਲੋਕ ਇੱਕ ਗੁੰਡਾ ਟੈਕਸ ਦੇ ਤੌਰ ਦੇ ਉੱਪਰ ਜਿਹੜਾ ਇਹ ਚੀਜ਼ਾਂ ਸਾਡੇ ਕੋਲ ਲੈ ਰਹੇ ਨੇ ਸਾਡੇ ਕੋਲੋਂ, This is wrong. ਇਹ ਚੀਜ਼ਾਂ ਨਹੀਂ ਚਾਹੀਦੀਆਂ। ਵੇਖੋ ਸਰ, ਮੈਂ ਸਪੈਸ਼ਲੀ ਤੌਰ ਤੇ ਅੱਜ ਬਾਰ ਐਸੋਸੀਏਸ਼ਨ ਵੀ ਇਕੱਠੇ ਹੋਈ, ਕਿਉਂਕਿ ਬਾਰ ਐਸੋਸੀਏਸ਼ਨ ਦਾ ਸਿੱਧਾ ਸਿੱਧਾ ਡਾਇਰੈਕਟ ਡਿਸਟ੍ਰਿਕਟ ਕੋਰਟ ਨਾਲ ਵਾਹ ਵਾਸਤਾ ਪੈਂਦਾ ਜੀ। ਸਾਡੇ ਸਮਾਜ ਸੇਵੀ ਮਲੂਜਾ ਸਾਹਿਬ, ਸ਼ੇਰੀ ਜੀ ਤੇ ਕਾਰ ਬਾਜ਼ਾਰ ਸਾਰੀ ਯੂਨੀਅਨ, ਜਿੰਨੇ ਵੀ ਸਾਰੀ ਯੂਨੀਅਨ ਇੱਥੇ ਆਈਆਂ, ਸਮਾਜ ਸੇਵੀ ਲੋਕ ਇੱਥੇ ਆਏ ਆ, ਸਾਰਿਆਂ ਨੇ ਇਸ ਗੱਲ ਦੀ ਨਿੰਦਾ ਕੀਤੀ ਆ ਲਈ, ਕਿਉਂਕਿ ਇਹ ਚੀਜ਼ਾਂ ਗਲਤ ਆ ਲੀਆਂ। ਸਰਕਾਰ ਨੂੰ ਇਹ ਜਿਹੜਾ ਸਰਕਾਰ ਨੇ ਰੱਖਿਆ ਸੀਗਾ ਭਗਵੰਤ ਮਾਨ ਸਾਹਿਬ ਨੇ ਵੀ ਅਸੀਂ ਕੋਈ ਵੀ ਨਵਾਂ ਟੋਲ ਪਲਾਜ਼ਾ ਨਹੀਂ ਲੱਗਣ ਦੇਵਾਂਗੇ, ਬਟ ਉਹਦੇ ਬਾਵਜੂਦ ਵੀ ਵੀ ਐਡਾ ਵੱਡਾ ਬੋਝ ਵੀ ਆਪਣੇ ਪਾ ਰਹੇ ਆ, ਕਿਉਂਕਿ ਇਹ ਰੋਡ ਦੇ ਉੱਪਰ ਉਹਨਾਂ ਦੀ ਇੱਕ ਚੀਜ਼ ਵੇਖੀ ਇਹਨਾਂ ਨੇ ਨਾ ਜੀ, ਇਹ ਰੋਡ ਦੇ ਉੱਪਰ, ਮੁਕਤਸਰ ਰੋਡ ਦੇ ਉੱਪਰ ਸਪੈਸ਼ਲੀ ਤੌਰ ਦੇ ਉੱਪਰ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਜਾਂਦੇ ਆ ਮੱਥਾ ਟੇਕਣ ਵਾਸਤੇ ਹਰੇਕ ਮੱਸਿਆ ਤੇ, ਪੁੰਨਿਆ ਤੇ, ਸੰਗਰਾਂਦ ਦੇ ਉੱਤੇ। ਵੇਖ ਲਓ ਤੁਸੀਂ ਕਿੰਨਾ ਮਤਲਬ ਕਿ ਇਹਨਾਂ ਨੇ ਟੈਕਸ ਇਕੱਠਾ ਕਰਨਾ ਹੈ। ਉਹ ਸਾਰੇ ਜਿਹੜਾ ਪੰਜਾਬ ਦੀ ਆਮਦਨ ਉੱਥੋਂ ਇਕੱਠੇ ਕਰਕੇ ਗਏ ਇਹਨਾਂ ਨੇ। ਮੇਰੀ ਕੋਈ ਬੇਨਤੀ ਹੈ ਸਰਕਾਰ ਨੂੰ, ਜੇ ਕਿਰਪਾ ਕਰਕੇ ਵੀਹ ਦਿਨਾਂ ਵਿੱਚ ਇਹਨਾਂ ਨੇ ਇਸ ਚੀਜ਼ ਦਾ ਅਲਟੀਮੇਟ ਅਸੀਂ ਦੇਣ ਲੱਗੇ, ਅਲਟੀਮੇਟ ਦਿੱਤਾ ਐਸਡੀਐਮ ਸਾਹਿਬ ਨੂੰ, ਵੀਹ ਦਿਨਾਂ 'ਚ ਇਹਦਾ ਹੱਲ ਨਾ ਕੀਤਾ, ਸਾਨੂੰ ਮਜਬੂਰਨ ਧੱਕਾ ਕਰਨਾ ਪਊਗਾ। ਅਸੀਂ ਜਾ ਕੇ ਵੀ ਚੱਕਾ ਜਾਮ ਕਰਾਂਗੇ, ਭੁੱਖ ਹੜਤਾਲ ਕਰਾਂਗੇ। ਮੋਹਰ ਰੱਖਿਆ ਵੀ ਪੂਰਾ ਮਲੋਟ ਸ਼ਹਿਰ, ਪੂਰੇ ਪਿੰਡ ਇਕੱਠੇ ਕਰਕੇ ਅਸੀਂ ਲੈ ਕੇ ਆਵਾਂਗੇ, ਸਾਰੇ ਕਿਸਾਨ ਯੂਨੀਅਨ ਲੈ ਕੇ ਆਵਾਂਗੇ, ਸਾਰੀਆਂ ਵਪਾਰੀ ਮੰਡਲ ਲੈ ਕੇ ਆਵਾਂਗੇ। ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਕਿਰਪਾ ਕਰਕੇ ਸਾਡੀ ਭਗਵੰਤ ਮਾਨ ਨੂੰ ਚੇਤਾਵਨੀ, ਉਹਨਾਂ ਦੀ ਸਰਕਾਰ ਨੂੰ ਚੇਤਾਵਨੀ ਹੈ, ਕਿਰਪਾ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਵਿੱਤਰ ਧਰਤੀ ਦੇ ਉੱਤੇ ਕਿਰਪਾ ਕਰਕੇ ਬਖਸ਼ਿਆ ਜਾਵੇ ਇਹਨਾਂ ਨੂੰ। ਇ- ਇਸ ਕਰਕੇ ਬਣ ਕੇ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਵੱਲੋਂ ਵੀ, ਤੇ ਇਹ ਟੋਲ ਪਲਾਜ਼ਾ ਇੱਥੇ ਨਾ ਲਾਇਆ ਜਾਵੇ। Thank you sir, thank you so much.